Waheguru ji ਕਾ ਖਾਲਸਾ ਜੀ, waheguru ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਦੁੱਖਾਂ ਦੇ ਬਾਰੇ ਵਿੱਚ, ਇਸ ਸੰਸਾਰਿਕ ਦੁੱਖਾਂ ਦੇ ਬਾਰੇ ਵਿੱਚ। ਜਦੋਂ ਆਪਾਂ ਨੂੰ ਦੁੱਖ ਘੇਰ ਲੈਂਦੇ ਹਨ ਚਾਰੇ ਪਾਸੇ ਤੋਂ, ਫਿਰ ਉਸ ਟਾਈਮ ਕਈ ਵਾਰੀ ਨਾਮ ਜਪਣ ਦਾ ਵੀ ਮਨ ਨਹੀਂ ਕਰਦਾ। ਬੰਦਾ ਇਤਨਾ ਜ਼ਿਆਦਾ ਹਤਾਸ਼ ਹੋ ਜਾਂਦਾ ਹੈ ਕਿ ਉਸ ਨੂੰ ਕੋਈ ਰਸਤਾ ਹੀ ਨਹੀਂ ਦਿਖਦਾ, ਕਿਸੇ ਚੀਜ਼ ਦੇ ਵਿੱਚ ਮਨ ਨਹੀਂ ਲੱਗਦਾ। ਮਨ ਘਰ ਦੇ ਵਿੱਚੋਂ ਭਜੋ ਭਜੋ ਕਰਦਾ ਹੈ, ਖੁਦ ਤੋਂ ਭਜੋ ਭਜੋ ਕਰਦਾ ਹੈ। ਸੰਸਾਰ ਅੱਛਾ ਨਹੀਂ ਲੱਗਦਾ, ਖੁਸ਼ੀਆਂ ਅੱਛੀਆਂ ਨਹੀਂ ਲੱਗਦੀਆਂ, ਕਿਉਂਕਿ ਇਨਸਾਨ ਆਪ ਹੀ ਬਹੁਤ ਦੁਖੀ ਹੈ। ਪਰ ਆਪਾਂ ਨੇ ਇਸ ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਹ ਦੁੱਖ ਕਿਉਂ ਆਏ। ਅਸੀਂ ਕੁਝ ਕੀਤਾ ਵੀ ਨਹੀਂ ਇਸ ਜਨਮ 'ਚ, ਪਰ ਫਿਰ ਵੀ ਬਹੁਤ ਦੁੱਖ ਘੇਰੀ ਬੈਠੇ ਹਨ। ਤਾਂ ਇਸ ਨੂੰ ਜਾਣਨ ਦੇ ਲਈ ਸਭ ਤੋਂ ਪਹਿਲਾਂ ਆਪਣੇ ਅੰਦਰ ਦੇਖੋ, ਆਪਣੀ ਅੰਦਰਲੀ ਆਤਮਾ ਨੂੰ ਮਿਲੋ। ਉਹ ਆਤਮਾ ਜੋ ਪਰਮਾਤਮਾ ਦਾ ਰੂਪ ਹੈ, ਜੋ ਪਰਮਾਤਮਾ ਦੇ ਨਾਲ ਬੰਨੀ ਹੋਈ ਹੈ, ਅਟੈਚ ਹੈ, ਉਸੇ ਤੋਂ ਉਸ ਨੂੰ ਐਨਰਜੀ ਮਿਲਦੀ ਹੈ। ਜਦੋਂ ਪਰਮਾਤਮਾ ਦਾ ਰੂਪ ਹੈ ਤਾਂ ਫਿਰ ਪਰਮਾਤਮਾ ਨੇ ਦੁੱਖ ਕਿਉਂ ਦਿੱਤੇ? ਬਹੁਤ ਵਾਰ ਸਵਾਲ ਉੱਠਦਾ ਹੈ ਮਨ ਦੇ ਵਿੱਚ। ਪਰਮਾਤਮਾ ਨੇ ਆਪਾਂ ਨੂੰ ਕੋਈ ਦੁੱਖ ਨਹੀਂ ਦਿੱਤਾ ਬੰਦਿਆ, ਇਹ ਦੁੱਖ ਤਾਂ ਸਾਡੇ ਆਪਣੇ ਕਮਾਏ ਹੋਏ ਹਨ। ਇਹ ਦੁੱਖ ਉਹ ਹਨ ਜਿਹੜੇ ਕਿ ਅਸੀਂ ਪਿਛਲੇ ਜਨਮਾਂ ਦੇ ਵਿੱਚ ਆਪਣੇ ਕਰਮ ਕਰਕੇ ਆਏ ਹਾਂ। ਹੁਣ ਕਈ ਲੋਕ ਕਹਿੰਦੇ ਹਨ ਕਿ ਅਸੀਂ ਕਿਹੜਾ ਪਿਛਲਾ ਜਨਮ ਦੇਖਿਆ ਹੈ। ਭਾਈ, ਜੇ ਤੂੰ ਇੰਨਾ ਹੀ ਪਾਵਰਫੁਲ ਹੁੰਦਾ, ਜੇ ਤੇਰੇ ਵਿੱਚ ਇੰਨੀ ਜ਼ਿਆਦਾ ਭਗਤੀ ਦੀ ਸ਼ਕਤੀ ਹੁੰਦੀ, ਤਾਂ ਫੇਰ ਤਾਂ ਤੂੰ ਸਾਰੇ ਕਾਰਜ ਹੀ ਸਵਾਰ ਲੈਂਦਾ। ਇਸ ਅਵਸਥਾ ਤੱਕ ਪਹੁੰਚਣ ਲਈ ਤਾਂ ਬਹੁਤ ਭਗਤੀ ਦੀ ਲੋੜ ਹੁੰਦੀ ਹੈ। ਉਹ ਪਰਮਾਤਮਾ ਇਤਨਾ ਦਿਆਲੂ ਹੈ ਕਿ ਉਹ ਵਾਰ-ਵਾਰ ਸਾਨੂੰ ਇਸ ਜਨਮ ਦੇ ਵਿੱਚ ਭੇਜਦਾ ਹੈ ਕਿ ਬੰਦਿਆ, ਤੂੰ ਪਿਛਲੇ ਜਨਮ ਦੇ ਵਿੱਚ ਜੋ ਪਾਪ ਕਰ ਲਏ ਹਨ, ਇਸ ਜਨਮ ਦੇ ਵਿੱਚ ਜਾ ਕੇ ਉਹਨਾਂ ਨੂੰ ਧੋ ਲਾ, ਸਿਮਰਨ ਕਰ ਲਾ, ਉਸਦਾ ਨਾਮ ਜਪ ਲਾ, ਤਾਂ ਜੋ ਤੇਰੇ ਪਿਛਲੇ ਕਰਮਾਂ ਦੀ ਪੰਡ ਹੌਲੀ ਹੋ ਜਾਵੇ। ਪਰ ਉਹਨਾਂ ਨੂੰ ਹੌਲੀ ਕਰਨ ਦੀ ਬਜਾਏ ਆਪਾਂ ਤਾਂ ਆਪਣੇ 'ਤੇ ਹੋਰ ਪੰਡਾਂ ਦਾ ਭਾਰ ਢੋਈ ਬੈਠੇ ਹਾਂ, ਦੁੱਖਾਂ ਦਾ ਭਾਰ ਢੋਈ ਜਾਂਦੇ ਹਾਂ। ਉਸੇ ਪਰਮਪਿਤਾ ਪਰਮੇਸ਼ਵਰ ਜਿਸ ਨੇ ਆਪਣਾ ਭਲਾ ਸੋਚਿਆ, ਉਸ ਨੂੰ ਦੋਸ਼ ਦੇਈ ਜਾਂਦੇ ਹਾਂ। ਤੂੰ ਸਾਡੇ ਜੀਵਨ ਵਿੱਚ ਇਸ ਤਰ੍ਹਾਂ ਕਰਤਾ, ਤੂੰ ਮੈਨੂੰ ਪੈਸਾ ਨਹੀਂ ਦਿੱਤਾ, ਤੂੰ ਮੈਨੂੰ ਘਰ ਨਹੀਂ ਦਿੱਤਾ, ਪਤਾ ਨਹੀਂ ਕੀ ਕੀ ਇਲਜ਼ਾਮ ਆਪਾਂ ਲਾਈ ਜਾਂਦੇ ਹਾਂ।
ਉਸ ਪਰਮਾਤਮਾ ਨੇ ਇਸ ਦੁਨੀਆ ਨੂੰ ਜਦੋਂ ਸਾਜਿਆ ਸੀ, ਬਹੁਤ ਪਿਆਰ ਨਾਲ ਸਾਜਿਆ, ਬਹੁਤ ਪਿਆਰ ਦੇ ਨਾਲ ਉਸਨੇ ਆਪਣਾ ਇਸ ਸਰੀਰ ਨੂੰ ਬਣਾਇਆ। ਕੀ ਤੁਸੀਂ ਕਦੇ ਸੋਚਿਆ ਹੈ ਬਹੱਤਰ ਹਜ਼ਾਰ ਨਾੜੀਆਂ ਆਪਣੇ ਸਰੀਰ ਦੇ ਵਿੱਚ ਵਰਕ ਕਰ ਰਹੀਆਂ ਹਨ? ਪਤਾ ਨਹੀਂ ਕਿੰਨੇ ਕੁ ਸੈੱਲ, ਕਿੰਨੇ ਕੁ ਟਿਸ਼ੂ, ਕਿਤਨਾ ਗੁੰਝਲਦਾਰ ਇਹ ਸਰੀਰ ਹੈ। ਤੇ ਉਸਨੇ ਇੱਕ ਨਾਮ ਦਿੱਤਾ ਹੈ, ਚਾਹੇ ਉਹ ਕਿਸੇ ਵੀ ਧਰਮ ਦੇ ਇਨਸਾਨ ਹੋਣ, ਰਾਮ ਜਪ ਲੈਣ, waheguru ਜਪ ਲੈਣ, ਅੱਲਾ ਜਪ ਲੈਣ, ਗੋਡ ਜਪ ਲੈਣ, ਪਰ ਤੂੰ ਜਪ ਤਾਂ ਸਹੀ, ਕੁਛ ਵੀ ਜਪ ਲਾ। ਸੋ ਪਰਮਾਤਮਾ ਨੇ ਆਪਣਾ ਨੂੰ ਇਹ ਦੁੱਖਾਂ ਨੂੰ ਨਿਵਾਰਨ ਦੇ ਲਈ ਇੱਕ ਨਾਮ ਦਾ ਆਸਰਾ ਦਿੱਤਾ ਹੈ। ਸੋ ਜਦੋਂ ਵੀ ਜ਼ਿੰਦਗੀ ਦੇ ਵਿੱਚ ਤੁਹਾਡੇ ਕੋਲ ਦੁੱਖ ਆਉਣ, ਆਪਾਂ ਇਸ ਨੂੰ ਸ਼ਾਰਟ ਕਰਦੇ ਹਾਂ ਵਰਨਾ ਬਹੁਤ ਲੰਬੀ ਵੀਡੀਓ ਹੋ ਜਾਵੇਗੀ। ਜਦੋਂ ਵੀ ਤੁਹਾਨੂੰ ਲੱਗੇ ਕਿ ਮੈਨੂੰ ਚਾਰੇ ਪਾਸਿਓਂ ਹਨੇਰਾ ਹੈ, ਕੋਈ ਮੈਨੂੰ ਕਿਸੇ ਪਾਸਿਓਂ ਰਸਤਾ ਨਹੀਂ ਦਿਖ ਰਿਹਾ, ਤਾਂ ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਸਵੇਰੇ ਉੱਠਦੇ ਹੋ ਤਾਂ ਸਭ ਤੋਂ ਪਹਿਲਾਂ ਮਾਫੀ ਮੰਗੋ ਉਹਨਾਂ ਸਾਰਿਆਂ ਤੋਂ ਜੋ ਵੀ ਤੁਹਾਡੇ ਪਿਛਲੇ ਜਨਮ ਦੇ ਸਾਥੀ ਨੇ, ਤੁਹਾਨੂੰ ਨਹੀਂ ਪਤਾ। ਇਸ ਕਰਕੇ ਤੁਸੀਂ ਪਰਮਾਤਮਾ ਤੋਂ ਮਾਫੀ ਮੰਗੋ ਵੀ ਹੇ ਸੱਚੇ ਪਾਤਸ਼ਾਹ, ਜਾਣੇ ਅਣਜਾਣੇ ਦੇ ਵਿੱਚ ਸਾਡੇ ਤੋਂ ਪਿਛਲੇ ਜਨਮਾਂ ਦੇ ਵਿੱਚ ਪਤਾ ਨਹੀਂ ਕਦੋਂ ਤੋਂ ਇਹ ਸੋਲ ਭਟਕ ਰਹੀ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਸਾਡੇ ਤੋਂ ਬਹੁਤ ਗਲਤੀਆਂ ਹੋਈਆਂ ਹੋਣੀਆਂ ਹਨ। ਤੂੰ ਬਖਸ਼ਣਹਾਰ ਬਖਸ਼ੰਦ ਪਿਤਾ ਹੈ ਪਾਤਸ਼ਾਹ, ਮੇਰੇ ਭੁੱਲਾਂ ਨੂੰ ਬਖਸ਼ ਦੇ ਤੇ ਇਸ ਜੀਵਨ ਦੇ ਵਿੱਚ ਮੈਨੂੰ ਆਪਣੇ ਨਾਮ ਦੇ ਨਾਲ ਅੱਗੇ ਵਧਣ ਦੇ ਲਈ ਬਲੈਸਿੰਗਸ ਦੇ। ਇਹ ਡੇਲੀ ਦਾ ਤੁਸੀਂ ਰੂਟੀਨ ਬਣਾ ਲਵੋ, ਸਵੇਰੇ ਰਾਤ ਨੂੰ ਸੌਣ ਤੋਂ ਪਹਿਲਾਂ। ਸਵੇਰੇ ਉੱਠਦੇ ਪਰਮਾਤਮਾ ਦਾ ਸ਼ੁਕਰੀਆ ਅਦਾ ਕਰੋ ਕਿ ਸੱਚੇ ਪਾਤਸ਼ਾਹ, ਇਹ ਦਿਨ ਜਿਹੜਾ ਦਵਾ ਤੁਸੀਂ ਮੈਨੂੰ ਦਿੱਤਾ ਹੈ, ਇਸ ਦੇ ਵਿੱਚ ਮੇਰੇ ਨਾਲ ਰਹੋ, ਕੋਈ ਗਲਤ ਕੰਮ ਨਾ ਹੋਵੇ ਤੇ ਤੇਰਾ ਸਿਮਰਨ ਮੇਰੇ ਤੋਂ ਛੁੱਟੇ ਨਾ। ਤੁਸੀਂ ਦੇਖੋਗੇ ਕਿ ਸਿਰਫ ਇਤਨਾ ਕਰਨ ਦੇ ਨਾਲ ਹੀ ਤੁਹਾਨੂੰ ਕਿਤਨਾ ਹੌਸਲਾ ਮਿਲੇਗਾ ਔਰ ਤੁਸੀਂ ਇਹ ਮੁਸੀਬਤਾਂ ਦਾ ਜੋ ਕਾਰਮਿਕ ਆਪਣੇ ਤੇ ਪਿਆ ਹੈ, ਇਸ ਨੂੰ ਹੱਸਦੇ ਹੱਸਦੇ ਕੱਟ ਜਾਓਗੇ ਅਤੇ ਉਸ ਦੀ ਕਿਰਪਾ ਦੇ ਨਾਲ ਇਹ ਕਾਰਮਿਕ ਵੀ ਘਟ ਜਾਣਗੇ, ਰਸਤਾ ਸੌਖਾ ਹੋ ਜਾਵੇਗਾ। ਆਪਾਂ ਇਸ ਸ਼ਬਦ ਦਾ ਜਾਪ ਕਰ ਸਕਦੇ ਹਾਂ, ਦਿਨ ਰਾਤ ਇਸ ਸ਼ਬਦ ਦਾ ਜਾਪ ਕਰੋ, ਤੁਸੀਂ ਦੇਖੋਗੇ ਕਿ ਤੁਸੀਂ ਇਹਨਾਂ ਦੁੱਖਾਂ ਦੇ ਵਿੱਚੋਂ ਨਿਕਲ ਆਉਂਗੇ ਅਤੇ ਤੁਹਾਨੂੰ ਪਰਮਾਤਮਾ ਤੋਂ ਸੁੱਖ ਵੀ ਮਿਲਣੇ ਸ਼ੁਰੂ ਹੋ ਜਾਣਗੇ। ਜਿਸ ਚੀਜ਼ ਦੀ ਤੁਹਾਨੂੰ ਆਸ ਹੈ, ਜਿਸ ਚੀਜ਼ ਦੀਆਂ ਤੁਹਾਡੇ ਜੀਵਨ ਦੇ ਵਿੱਚ ਕਮੀਆਂ ਹਨ, ਚਾਹੇ ਉਹ ਪੈਸੇ ਦੀਆਂ ਹਨ, ਬੱਚੇ ਦੀ ਹੈ, ਘਰ ਦੀ ਸ਼ਾਂਤੀ ਦੀ ਹੈ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਮਿਲਣੀਆਂ ਸ਼ੁਰੂ ਹੋ ਜਾਣਗੀਆਂ।
ਜਾ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕੋ ਕਾ ਕੀ ਕਮੀਆਂ। ਜਾ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕੋਹ ਕਾ ਕੀ ਕਮੀਆਂ। ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ, ਦੂਖ ਦਰਦ ਬ੍ਰਹਮ ਤਾ ਕਾ ਭਾਗੀ। ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ, ਦੂਖ ਦਰਦ ਬ੍ਰਹਮ ਤਾ ਕਾ ਭਾਗੀ। ਸੋ ਭਾਈ ਇਸ ਸ਼ਬਦ ਦਾ ਜਾਪ ਦਿਨ ਰਾਤ ਕਰੋ। ਕਈ ਵਾਰ ਕੀ ਹੁੰਦਾ ਹੈ, ਕਈ ਬਜ਼ੁਰਗ ਲੋਕ ਹੁੰਦੇ ਹਨ, ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਤੋਂ ਸਹੀ ਨਹੀਂ ਬੋਲਿਆ ਜਾ ਰਿਹਾ ਤਾਂ ਕੋਈ ਫਰਕ ਨਹੀਂ ਪੈਂਦਾ। ਜਦੋਂ ਤੁਹਾਡੀ ਪ੍ਰੀਤ ਹੀ ਗੋਬਿੰਦ ਦੇ ਨਾਲ ਲੱਗ ਗਈ, ਉਸ ਪਰਮ ਪਿਤਾ ਪਰਮੇਸ਼ਰ ਅਕਾਲ ਪੁਰਖ waheguru ਨਾਲ ਲੱਗ ਗਈ, ਤਾਂ ਉਹ ਤਾਂ ਤੁਹਾਡੇ ਸ਼ਬਦਾਂ ਦੀਆਂ ਗਲਤੀਆਂ ਆਪਣੇ ਆਪ ਕੱਟਦਾ ਜਾਏਗਾ। ਜਦੋਂ ਮੈਂ ਸ਼ੁਰੂ ਸ਼ੁਰੂ ਦੇ ਵਿੱਚ ਪਾਠ ਕਰਨ ਲੱਗੀ ਸੀ, ਪਤਾ ਨਹੀਂ ਕਿੰਨੀਆਂ ਕੁ ਗਲਤੀਆਂ ਕਰਦੀ ਸੀ, ਹੁਣ ਵੀ ਕਰਦੀ ਰਹਿੰਦੀ ਹਾਂ, ਪਰ ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਨੂੰ ਕਹਿ ਦਿੰਦੀ ਹਾਂ, ਪਾਤਸ਼ਾਹ ਮੈਨੂੰ ਕੁਛ ਨਹੀਂ ਆਉਂਦਾ, ਤੈਨੂੰ ਲੱਗੇ ਨਾ ਵੀ ਮੈਂ ਜਿੱਥੇ ਗਲਤ ਬੋਲਦੀ ਹਾਂ ਆਪ ਹੀ ਸੁਧਾਰ ਦੀਂ, ਕਿਉਂਕਿ ਮੈਂ ਬੱਚਾ ਹਾਂ ਅਤੇ ਤੂੰ ਮੇਰਾ ਪਿਤਾ ਹੈ। ਸੋ ਇਸ ਤਰ੍ਹਾਂ ਅਰਦਾਸ ਕਰਕੇ ਕੋਈ ਵੀ ਸ਼ਬਦ ਪੜ੍ਹਨਾ ਸ਼ੁਰੂ ਕਰ ਦਿਓ, ਆਪਣੇ ਆਪ ਪਰਮਾਤਮਾ ਤੁਹਾਡੇ 'ਤੇ ਕਿਰਪਾ ਕਰਦਾ ਜਾਏਗਾ। ਭਾਈ ਇਸ ਸ਼ਬਦ ਦਾ ਜਾਪ ਕਰੋ ਦਿਨ ਰਾਤ, ਇਕਤਾਲੀ ਦਿਨ ਤਾਂ ਲਗਾਤਾਰ ਕਰੋ। ਉਸ ਤੋਂ ਬਾਅਦ waheguru ਦੀ ਆਪੀ ਕਿਰਪਾ ਹੋ ਜਾਣੀ ਹੈ ਅਤੇ ਤੁਸੀਂ ਛੱਡਣਾ ਹੀ ਨਹੀਂ। ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਿ ਸਾਰਿਆਂ ਦੇ ਘਰ ਵਿੱਚ waheguru ਖੁਸ਼ੀਆਂ ਦੇਵੇ, ਬਖਸ਼ਿਸ਼ਾਂ ਦੇਵੇ, ਨਾਮ ਦੇ ਨਾਲ ਜੋੜੇ, ਸਵੇਰੇ ਉੱਠਣ ਦਾ ਬਲ ਬਖਸ਼ੇ। ਸੋ waheguru ਜੀ ਕਾ ਖਾਲਸਾ ਜੀ, waheguru ਜੀ ਕੀ ਫਤਿਹ ਜੀ। ਮੇਰੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਫੋਲੋ ਜ਼ਰੂਰ ਕਰੋ ਜੀ। ਸ਼ੁਕਰੀਆ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।